ਨਬਾ ਨਗਰ ਕੌਂਸਲ ਕਮੇਟੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਰਪ੍ਰੀਤ ਸਿੰਘ ਕੌਂਸਲਰਾ ਦੇ ਮੌਜੂਦਾ ਪ੍ਰਧਾਨ ਅਤੇ ਕਾਰਜ ਸਾਦਰ ਅਫਸਰ ਤੇ ਸਵਾਲ ਚੁੱਕੇ ਉਹਨਾਂ ਕਿ ਕਿ ਸਾਨੂੰ ਏਜੰਡਾ ਜ਼ਰੂਰ ਮੀਟਿੰਗ ਦੇ ਲਈ ਭੇਜਿਆ ਜਾਂਦਾ ਹੈ ਪਰ ਕੌਂਸਲਰਾ ਦੇ ਦਸਤਖਤ ਕਰਾਵੇ ਚੀਕ ਕਰਵਾ ਲਏ ਜਾਂਦੇ ਨੇ ਕੋਈ ਮੀਟਿੰਗ ਨਹੀਂ ਕੀਤੀ ਜਾਂਦੀ ਤੇ ਸਾਨੂੰ ਅਣਗੋਲਿਆ ਕੀਤਾ ਜਾ ਰਿਹਾ 6 ਮਹੀਨੇ ਤੋਂ ਮੀਟਿੰਗ ਹਾਲ ਦਾ ਕਹਿੰਦੇ ਦਰਵਾਜ਼ਾ ਤੱਕ ਨਹੀਂ ਖੁੱਲਿਆ ਦੱਸ ਦਿਓ ਕਿ ਅੱਜ ਮੀਟਿੰਗ ਰੱਖੀ ਗਈ ਸੀ ਮੀਟਿੰਗ ਵਿੱਚ ਪਹੁੰਚੇ ਪਰ ਦਸਤਖਤ ਪਹਿਲਾਂ ਹੀ ਹੋ ਚੁੱਕੇ ਸਨ ਉਨਾਂ ਡੀਸੀ ਅਤੇ ਐਸਡੀਐਮ ਤੋਂ ਮੰਗ ਕੀਤੀ ਹੈ ਕਿ ਮੀਟਿੰਗ ਕੌਂਸਲ ਦੇ ਦਫ਼ਤਰ ਵਿੱਚ ਵੀ ਹੋਣੀ ਚਾਹੀਦੀ ਹੈ ਤੇ ਲੋਕਾਂ ਨੂੰ ਪਤਾ ਨਹੀਂ ਕਿ ਕੀ ਕੰਮ ਹੋ ਰਿਹਾ ਦੂਜੇ ਪਾਸੇ ਜਦੋਂ ਈਓ ਦੇ ਨਾਲ ਗੱਲਬਾਤ ਕਰਨੇ ਚਾਹੀਦਾ ਹੋ ਆਪਣੇ ਦਫ਼ਤਰ ਦੇ ਵਿੱਚ ਨਹੀਂ ਸਨ ਦਫ਼ਤਰ ਦੇ ਵਿੱਚ ਲਾਈਟਾਂ ਜ਼ਰੂਰ ਚੱਲ ਰਹੀਆਂ ਸਨ ਪ੍ਰਧਾਨ ਦੇ ਪਤਨਾਇਕ ਜੀ ਆ ਕਿ ਮੀਟਿੰਗ ਹੋ ਚੁੱਕੀ ਹੈ ਤੇ ਇਹ ਕੌਂਸਲਰ ਵਿੱਚੋਂ ਵੀ ਸਾਡੇ ਨਾਲ 20 ਕੌਂਸਲਰ ਹਨ ਤੇ ਸਾਨੂੰ ਇਹਨਾਂ ਦੇ ਕੌਂਸਲਰਾਂ ਨਾਲ ਕੋਈ ਫਰਕ ਨਹੀਂ ਪੈਂਦਾ ਆ ਦੇਖੋ ਆਪਣਾ ਅੱਜ ਮੀਟਿੰਗ ਸੀਗੀ ਜੀ 2 ਤਰੀਕ ਨੂੰ ਨਾਗਰ ਕੌਂਸਲ ਨਾਬਾ ਦੀ ਸੁਧਾਰਣਗ ਮੀਟਿੰਗ 2:12 ਨੂੰ 11:00 ਅਸੀਂ 10 55 ਤੇ ਉਰੇ ਪਹੁੰਚ ਗਏ ਸੀਗੇ ਕਮੇਟੀ ਦੇ ਵਿੱਚ ਤਾਂ ਨਾ ਤਾਂ ਉਰੇ ਪ੍ਰਧਾਨ ਸਾਹਿਬ ਨੇ ਨਾਈਓ ਸਾਹਿਬ ਨੇ ਤਾਂ ਤੁਹਾਨੂੰ ਰਜਿਸਟਰੀ ਵੀ ਦਿਖਾਇਆ ਇਹਦੇ ਤਾਂ ਸਾਇਨ ਲੋਕਾਂ ਦੇ ਘਰੋਂ ਹੀ ਹੋ ਜਾਂਦੇ ਨੇ ਐਮਸੀਆਂ ਦੇ ਐਮਸੀਆਂ ਦੀ ਪਤਾ ਨਹੀਂ ਕੀ ਮਜਬੂਰੀ ਹੈ ਸਾਡਾਂ ਦੀ ਸਾਨੂੰ ਬਾੜ ਦੇ ਲੋਕਾਂ ਨੇ ਚੁਣਿਆ ਵੀ ਅਸੀਂ ਉਹਨਾਂ ਦਾ ਕੋਈ ਕੰਮ ਕਰਾਈ ਅਸੀਂ ਜੋ ਵੀ ਕੰਮ ਲੈ ਕੇ ਆਉਨੇ ਆ ਤੇ ਉਰੇ ਕੋਈ ਹੁੰਦਾ ਹੀ ਨਹੀਂ ਮੌਕੇ ਤੇ ਮਹੀਨੇ ਦੋ ਮਹੀਨੇ ਬਾਅਦ ਮੀਟਿੰਗ ਹੁੰਦੀ ਆ ਉਹਦਾਂ ਵੀ ਮੀਟਿੰਗ ਆ ਘਰਾਂ ਚ ਹਸਾਇਨ ਕਰਾ ਕੇ ਮੀਟਿੰਗ ਹੋ ਜਾਂਦੀ ਆ ਅੱਜ ਤੁਹਾਨੂੰ ਸਾਡੇ ਸਾਹਮਣੇ ਚੱਲਿਆ ਮੀਟਿੰਗ ਹੋਈ ਨਹੀਂ ਮੀਟਿੰਗ ਨੂੰ 2 ਮਹੀਨੇ ਹੋ ਗਏ 2 ਮਹੀਨੇ ਕੋਈ ਮੀਟਿੰਗ ਨਹੀਂ ਹੋਈ ਨਾ ਮੀਟਿੰਗ ਹਰ ਮਹੀਨੇ ਹੋਣਾ ਜ਼ਰੂਰੀ ਆ ਹਰ ਮਹੀਨੇ ਹੋਣੀ ਚਾਹੀਦੀ ਹੈ ਕਿਹੜੀ ਪਾਰਟੀ ਤੋਂ ਤੁਸੀਂ ਕੌਂਸਲ ਹੋ ਮੈਂ ਆਮ ਆਦਮੀ ਆ ਕਿ ਤੁਹਾਡੀ ਕਿਉਂ ਨਹੀਂ ਸੁਣਵਾਈ ਹੋ ਰਹੀ ਪਤਾ ਨਹੀਂ ਇਹ ਤਾਂ ਹੁਣ ਪ੍ਰਧਾਨ ਸਾਹਿਬੇ ਦੱਸ ਸਕਦੇ ਨੇ ਕਿ ਸਾਡੇ ਅਸੀਂ 90 ਚ ਰਹਿੰਦੇ ਆ ਕਿ 12 ਹਾਂਜੀ ਕੀ ਅੱਜ ਦਾ ਕੀ ਏਜੰਡਾ ਸੀ ਮੀਟਿੰਗ ਦਾ ਵੀ ਅੱਜ ਏਜੰਡਾ ਸੀਗਾ ਟੈਂਡਰ ਹੋਣੇ ਸੀਗੇ ਕੰਮਾਂ ਦੇ ਹਾਂ ਤੇ ਉਹਦੇ ਵਿੱਚ ਵੀ ਸਾਡੀ ਕੋਈ ਪੁੱਛ ਪੜਤਾਲ ਨਹੀਂ ਹੈਗੀ ਕਿ ਕਿਹੜੇ ਕੰਮ ਤੁਸੀਂ ਆਪਣਾ ਮਹੱਲੇ ਦੇ ਜਿਹੜੇ ਜ਼ਰੂਰੀ ਕੰਮ ਨੇ ਉਹ ਹੋਣ ਵਾਲੇ ਨੇ ਬਹੁਤ ਬੁਰਾ ਹਾਲ ਹੈ ਲਾਈਟਾਂ ਦਾ ਬੁਰਾ ਹਾਲ ਹੈ ਪਰ ਪ੍ਰਧਾਨ ਸਾਹਿਬ ਤਾਂ ਉਹਨਾਂ ਦੇ ਕੰਨ ਤੇ ਜੋ ਨਹੀਂ ਸਰਕਾਰ ਦੀ ਹਰ ਵਾਰੀ ਇਹ ਹਾਲ ਹੁੰਦਾ ਜਿੰਨੇ ਵੀ ਐਮਸੀ ਨੇ ਕਾਲੀ ਕਾਂਗਰਸ ਉਹਨਾਂ ਦੇ ਘਰਾਂ ਤੋਂ ਜਾ ਕੇ ਸਾਈਨ ਕਰਾਏ ਜਾਂਦੇ ਸਰਕਾਰਾਂ ਮੀਟਿੰਗ ਨਹੀਂ ਕੋਈ ਪਹੁੰਚਦਾ ਹਾਂ ਜੀ ਨਾ ਮੀਟਿੰਗ ਤਾਂ ਅੱਜ ਤੱਕ ਨਹੀਂ ਹੋਈ ਇੱਕ ਵੀ 2 ਸਾਲ ਹੋ ਗਏ ਇੱਕ ਵੀ ਮੀਟਿੰਗ ਮੀਟਿੰਗ ਹਾਲ ਚ ਨਹੀਂ ਹੋਈ ਮੈਂ ਡੀਸੀ ਸਾਹਿਬ ਨੂੰ ਫੋਨ ਕਰਨ ਲੱਗਿਆ ਜੀ ਸਾਹਿਬ ਨੂੰ ਵੀ ਕਰ ਰਹੇ ਹਾਂ ਜੀ ਹਾਂਜੀ ਕਿ ਟੌਣ ਸੁਰੇਆ ਨਹੀਂ ਮਿਲਦਾ ਸਾਡੇ ਦਾ ਏਜੰਡਾ ਪਹੁੰਚਦਾ ਜੀ ਮੌਕੇ ਤੇ ਜਾਵਾਂ ਤੇ ਅਸੀਂ ਉਰੇ ਆਉਨੇ ਸਾਨੂੰ ਤਾਂ ਰਜਿਸਟਰ ਵੀ ਨਹੀਂ ਮਿਲਦਾ ਸਾਈਨ ਕਰਨ ਨੂੰ ਹੁਣ 11:30 ਵਜੇ ਗਏ ਹੁਣ ਜਾ ਕੇ ਰਜਿਸਟਰ ਮਿਲਿਆ ਸਾਈਨ ਕਰਨ ਲਈ ਬਾਕੀਆਂ ਦੇ ਸਾਈਨ ਪਹਿਲਾਂ ਹੀ ਹੋਏ ਹੋਏ ਨੇ ਮੈਂ 10:55 ਤੇ ਉਰੇ ਕਮੇਟੀ ਪਹੁੰਚ ਗਿਆ ਸੀ ਆ ਬਾਡ ਨੰਬਰ 1 ਤੋਂ ਕਾਉਂਸਲਰ ਨੇ ਜੀ ਅਸੀਂ 10:55 ਤੇ ਇੱਥੇ ਆ ਗਏ ਸੀ ਤੇ ਸਵਾ 11 ਫਿਰ ਉਹ ਚਲੇ ਗਏ ਇੱਥੋਂ ਜਦੋਂ ਰਜਿਸਟਰ ਨਾ ਮਿਲਿਆ ਸਾਨੂੰ ਤੇ ਗੱਲ ਇਹ ਆ ਵੀ ਸਾਰੇ ਜਿਹੜੇ ਐਮਸੀਆਂ ਦੇ ਕੋਲ ਨਹੀਂ ਸਾਈਨ ਹੋ ਜਾਂਦੇ ਨੇ ਸਾਡੇ ਲੋਕਾਂ ਦੇ ਜਿਹੜੇ ਕੰਮ ਨੇ ਵਾਰਡ ਦੇ ਸਾਡੇ ਕੰਮ ਨੇ ਅਸੀਂ ਮੀਟਿੰਗ 'ਚ ਰੱਖ ਸਕਦੇ ਹੁੰਦੇ ਆ ਤੇ ਸਾਨੂੰ ਜਦੋਂ ਮੌਕੇ ਨਹੀਂ ਮਿਲਣਾ ਹੈਗਾ ਪਹਿਲੇ 2 2 3 3 ਮਹੀਨੇ ਬਾਅਦ ਮੀਟਿੰਗ ਹੁੰਦੀ ਆ ਤੇ ਅਸੀਂ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਇੱਥੇ ਇੱਕ ਨਿਗਰਾਨ ਲਾਏ ਜਾਣਾ ਜਿਨ੍ਹਾਂ ਦੀ ਮੀਟਿੰਗ ਹਾਲ ਦੇ ਵਿੱਚ ਹੀ ਮੀਟਿੰਗ ਹੋਈ ਜਾਵੇ ਮੈਨੂੰ ਲੱਗਦਾ ਮੀਟਿੰਗ ਹਾਲ ਨੂੰ ਵੀ ਖੋਲੇ ਨੂੰ 6 ਮਹੀਨੇ ਹੋ ਗਏ ਅੱ ਸਰ ਮੀਟਿੰਗ ਦਾ ਜੰਡਾ ਮੈਂ ਤਾਂ ਪੜਿਆ ਨਹੀਂ ਹੈਗਾ 11 ਵਜੇ ਦੀ ਮੀਟਿੰਗ ᱛੀ ਉਸ ਤੋਂ ਬਾਅਦ ਸਾਰੇ ਐਮਸੀ ਨੇ ਐਮਐਲਏ ਸਾਹਿਬ ਦੇ ਫਾਦਰ ਸਾਹਿਬ ਦਾ ਜਿੱਦਿਆ ਤੋਈਆ ਉਹਦੇ ਅਫਸੋਸ ਦੇ ਵਿੱਚ ਸਾਰਿਆਂ ਨੇ ਬੈਠਣ ਜਾਣਾ ਸੀ ਕੋਈ ਮੀਟਿੰਗ ਦਾ ਰੌਲੇ ਵਾਲੀ ਮੀਟਿੰਗ ਨਹੀਂ ਸੀ ਤੇ ਆਪਣੇ ਡਿਫਰ ਕੀ ਕਹਿੰਦੇ ਨੇ ਡਿਵੈਲਪਮੈਂਟ ਦੇ ਕੰਮ ਸੀ ਸਾਰੇ ਉਹ 5-4 ਮਿੰਟਾਂ 'ਚ ਖਤਮ ਹੋ ਗਏ ਸਾਰੇ ਉੱਧਰ ਚਲੇ ਗਏ ਤੁਹਾਡੀ ਪਾਰਟੀ ਦੇ ਕਾਉਂਸਲਰ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਨੇ ਕਿ ਜਿਹੜੇ ਸਾਰੇ ਜਿਹੜੇ ਸਾਈਨ ਨੇ ਘਰਾਂ 'ਚੋਂ ਕਰਾਈ ਜਾਂਦੇ ਕਿਹੜੇ ਜੀ ਕਿਹੜੇ ਕੌਣ ਨੇ ਕਾਉਂਸਲਰ ਹਰਪ੍ਰੀਤ ਹਰਪ੍ਰੀਤ ਜੀ ਤੇ ਨਾਲ ਕੌਣ ਨੇ ਉਹਦੇ ਉਹ ਨਹੀਂ ਬੱਦਾਂ ਕੌਣ ਨਾਲ ਉਹਨਾਂ ਦੇ ਸੰਦੀਪ ਜੀ ਨੇ ਇਹਨਾਂ ਦੇ ਮਿਸਿਸ ਕਿੱਥੇ ਨੇ ਉਹ ਕਹਿੰਦੇ ਆਈ ਸੀ ਉਸ ਤੋਂ ਪਹਿਲਾਂ ਪਹਿਲਾਂ ਕੋਈ ਵੀ ਨਹੀਂ ਆਇਆ ਜੀ ਇੱਥ ਇੱਥੇ ਕੋਈ ਵੀ ਨਹੀਂ ਆਇਆ ਬਾਰ ਸিসিਟੀਵੀ ਕੈਮਰੇ ਲੱਗੇ ਹੋਏ ਨੇ ਗੱਲ ਇਹ ਆ ਵੀ ਦੇਖੋ ਜਿਹੜੇ ਸਾਡੀ ਪਾਰਟੀ ਦੇ ਨੇ ਉਹ ਸਾਨੂੰ ਟਾਈਮ ਤੇ ਆਇਆ ਆਪਣਾ ਸਾਈਨ ਕਰਕੇ ਲੰਘ ਜਾਣ ਕਰਨ ਨੂੰ ਉੱਚੀ ਦੀ ਦਿੱਕਤ ਤਾਂ ਜਿਨ੍ਹਾਂ ਨੂੰ ਕੋਈ ਆਬਜੈਕਸ਼ਨ ਹੈ ਸਾਈਨ ਕਰਾਉ ਤਾਂ ਨਹੀਂ ਕਰਾਇਆ ਜਾਂਦਾ ਨਾ ਜੀ ਨਾ ਦੇਖੋ ਸਾਰੇ ਬੰਦੇ ਇੱਥੋਂ ਕਰਕੇ ਕਿਹਨੇ ਜੀ ਸਾਰੇ ਬੰਦੇ ਚਲੇ ਗਏ ਆਪਣਾ ਇੱਥੇ ਕਿਹੜਾ ਕੋਈ ਪੰਡਾ ਕੋਈ ਰੋਲੇ ਵਾਲਾ ਕੰਮ ਤਾਂ ਹੈ ਨਹੀਂ ਤੀ ਦੇਖੋ 23 ਚੋਂ 20 ਐਮਸੀ ਸਾਡੇ ਨਾਲ ਨੇ ਜੇ ਇੱਕ ਦੋ ਨਾਲ ਨਹੀਂ ਹੈਗੇ ਤਾਂ ਸਾਨੂੰ ਕੋਈ ਚੱਕਰ ਵੀ ਨਹੀਂ ਇਹਨਾਂ ਦਾ ਦੋ ਤਿੰਨ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈ